ਸਮੂਹ ਸਿੱਖ ਸੰਗਤ ਨੂੰ ਜੋ ਦੇਸ਼ਾਂ ਵਿਦੇਸ਼ਾਂ 'ਚ ਜਾਂ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਵੱਸਦੀਆਂ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਸਭ ਨੂੰ ਪਤਾ ਆਪਣੇ ਪੰਜਾਬ ਦੇ ਨੌਜਵਾਨ ਭਾਈ ਅਮਰਤਪਾਲ ਸਿੰਘ ਜਿਹੜੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਸੀ ਤੇ ਕੁਝ ਉਹਨਾਂ ਦੇ ਨਾਲ ਦੇ ਸਿੰਘ ਜੋ ਪੰਜਾਬ ਤੋਂ 2250 ਕਿਲੋਮੀਟਰ ਡਿਬਲੂਗੜ੍ਹ ਜੇਲ੍ਹ ਆ ਜਿਹੜੀ ਅਸਾਮ ਦੇ ਵਿੱਚ ਉੱਥੇ ਨਜ਼ਰਬੰਦ ਨੇ 1 ਸਾਲ ਹੋ ਗਿਆ ਉਹਨਾਂ ਦੇ ਨਾਲ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਕਾਫੀ ਉੱਥੇ ਤੱਕਾ ਕੀਤਾ ਗਿਆ ਕੈਮਰੇ ਲਾਏ ਗਏ ਜਿਹਦੇ ਕਰਕੇ ਉਹਨਾਂ ਨੇ ਉੱਥੇ ਭੁੱਖ ਹੜਤਾਲ ਕੀਤੀ ਹੋਈ ਆ 16 ਫਰਵਰੀ ਤੋਂ ਲੈ ਕੇ ਹੁਣ ਤੱਕ 5 ਦਿਨ ਹੋ ਗਿਆ ਵੀ ਉਹਨਾਂ ਨੇ ਸਿੰਘਾਂ ਨੇ ਕੁਝ ਖਾਧਾ ਪੀਤਾ ਨਹੀਂ ਹੈਗਾ ਜਿਹਦੇ ਵਿੱਚੋਂ ਭਾਈ ਬਸੰਤ ਸਿੰਘ ਦੌਲਤਪੁਰਾ ਤੇ ਜੋ ਭਾਈ ਸਾਹਿਬ ਦੇ ਤਾਇਆ ਜੀ ਨੇ ਉਹਨਾਂ ਦੀ ਹਾਲਤ ਵੀ ਕਾਫੀ ਗੰਭੀਰ ਆ ਤੇ ਉੱਥੇ ਹਸਪੀਟਲ ਦੇ ਵਿੱਚ ਨੇ ਉਹਨਾਂ ਦੇ ਗਲੂਕੋਜ਼ ਲੱਗ ਰਹੀ ਆ ਆਪ ਸਭ ਸੰਗਤ ਨੂੰ ਬੇਨਤੀ ਇਹ ਹੀ ਕਰਨੀ ਆ ਇਸ ਵੀਡੀਓ ਰਾਹੀਂ ਵੀ ਉਹਨਾਂ ਦੇ ਪਰਿਵਾਰ ਤੇ ਸਮੂਹ ਜੋ 10 ਸਿੰਘ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਦੇ ਸਾਰਿਆਂ ਦੇ ਪਰਿਵਾਰ ਵੱਲੋਂ ਅੱਜ ਦੀ ਜਿਹੜੀ ਤਰੀਕ ਆ ਅ ਅੰਮ੍ਰਿਤਸਰ ਸਾਹਿਬ ਵਿਖੇ 22 ਤਰੀਕ ਨੂੰ ਮੋਰਚਾ ਲਾਇਆ ਗਿਆ ਮਹਾਰਾਜਾ ਰਜੀਤ ਸਿੰਘ ਜੀ ਦਾ ਬੁੱਤ ਲੱਗਾ ਜਿੱਥੇ ਪਾਰਕਿੰਗ ਕੋਲੇ ਸਿੱਖ ਸੰਗਤ ਨੂੰ ਅਪੀਲ ਆ ਵੀ ਪਰਿਵਾਰਾਂ ਸਮੇਤ ਕਿਉਂਕਿ ਇੱਥੇ ਮਾਤਾ ਵੀ ਨੇ ਭੈਣਾਂ ਵੀ ਨੇ ਬੱਚੇ ਵੀ ਨੇ ਕਿਉਂਕਿ ਸਭ ਨੂੰ ਦਰਦ ਆ ਜਿਹੜੇ ਪਰਿਵਾਰਾਂ ਨੂੰ ਨਹੀਂ ਪਤਾ ਜਾਂ ਜਿਹੜੇ ਜਥੇਬੰਦੀਆਂ ਨੂੰ ਨਹੀਂ ਪਤਾ ਜਾਂ ਜਿਹੜੇ ਹਾਈਲਾਈਟ ਚਿਹਰੇ ਆ ਨਹੀਂ ਪਤਾ ਪ੍ਰਚਾਰਕਾ ਵੀਰ ਸਭ ਨੂੰ ਬੇਨਤੀ ਆ ਵੀ ਆਪਾਂ ਪਰਿਵਾਰਾਂ ਦਾ ਸਾਥ ਦਿਈਏ ਕੋਈ ਬਹੁਤੀ ਵੱਡੀ ਮੰਗ ਨਹੀਂ ਹੈਗੀ ਸਿਰਫ ਇੱਕੋ ਇੱਕ ਮੰਗਾ ਕੇਸ ਜਿਉਂ ਦੇ ਤਿਉਂ ਰੱਖ ਲੋ ਪਰ ਆਪਣੇ ਸਿੰਘਾਂ ਨੂੰ ਸਾਡੇ ਪੰਜਾਬ ਲੇ ਆਓ ਪੰਜਾਬ ਦੀਆਂ ਜ਼ਿਲ੍ਹੇ ਚ ਸ਼ਿਫਟ ਕਰ ਦੋ ਜਿਹਦੇ ਕਰਕੇ ਪ੍ਰਸ਼ਾਸਨ ਸੁਣ ਨਹੀਂ ਰਿਹਾ ਤੇ ਆਪਾਂ ਨੂੰ ਕੱਠ ਕਰਨ ਦੀ ਬਹੁਤ ਜ਼ਿਆਦਾ ਲੋੜ ਆ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਸਿੰਘ ਮੋਰਚੇ ਤੇ ਆਓ ਹਰੇਕ ਬੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਹਰੇਕ ਸਿੱਖ ਤੱਕ ਪਹੁੰਚ ਸਕੇ ਤੇ ਆਪਾਂ ਪਰਿਵਾਰ ਦੀ ਮਦਦ ਕਰੀਏ ਤੇ ਆਪਣੇ ਜਿਹੜੇ ਭਰਾ ਬੰਦੀ ਸਿੰਘ ਨੇ ਡਿਬਰੂਗੜ੍ਹ ਜੇਲ੍ਹ ਤੇ ਚ ਉਹਨਾਂ ਨੂੰ ਆਪਾਂ ਪੰਜਾਬ ਦੀਆਂ ਜੇਲਾ ਦੇ ਵਿੱਚ ਸ਼ਿਫਟ ਕਰਾ ਲਗੇ ਤਾਂ ਜੋ ਉਹ ਉਹਨਾਂ ਦੀ ਜਾਨ ਬਚ ਸਕੇ ਨਹੀਂ ਤਾਂ ਉਹ ਉਹਨਾਂ ਸਿੰਘਾਂ ਦਾ ਇਹ ਕਹਿਣਾ ਵੀ ਸਾਡੀ ਜਾਨ ਤਾਂ ਸੀ ਦੇ ਸਕਦੇ ਪਰ ਅਣਜਾਣ ਨਹੀਂ ਛਕਾਂਗੇ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਵੀ ਨਹੀਂ ਕੋਸ਼ਿਸ਼ ਕਰ ਰਹੇ ਤੇ ਸਭ ਨੂੰ ਬੇਨਤੀ ਆ ਦੂਜੀ ਬੇਨਤੀ ਹੁਣ ਖਾਸ ਕਰਕੇ ਉਹਨਾਂ ਨੌਜਵਾਨ ਵੀਰਾਂ ਨੂੰ ਆ ਜਿਨ੍ਹਾਂ ਨੂੰ ਖਾਲਸਾ ਵਹੀਰ ਨੇ ਅਮਰਤ ਸ਼ਿਕਾਇਆ ਸੀ ਉਹਨਾਂ ਦੀ ਗਿਣਤੀ ਉਸ ਟਾਈਮ ਆਂਕੜੇ ਕੱਢੇ ਗਏ ਤਾਂ 14-15 ਹਜ਼ਾਰ ਉਹ ਸਿੰਘ ਸਜੇ ਸੀ ਉਹ ਪਰਿਵਾਰ ਸੀ ਉਹ ਬੱਚੇ ਬੀਬੀਆਂ ਭੈਣ ਭਰਾ ਸੀ ਜਿਨ੍ਹਾਂ ਨੂੰ ਅਮਰਤ ਖਾਲਸਾ ਵਹੀਰ ਨੇ ਸ਼ਿਕਾਇਆ ਸੀ ਜੇ ਬਹੁਤੇ ਨਹੀਂ ਆ ਸਕਦੇ ਘੱਟੋ ਘੱਟ ਤੁਸੀਂ ਤਾਂ ਮੁੱਲ ਮੋੜੋ ਵੀ ਜਿਨ੍ਹਾਂ ਨੂੰ ਭਾਈ ਅਮਰਤਪਾਲ ਸਿੰਘ ਸੰਧੂ ਵਾਰਿਸਪਾਜਾ ਦੇ ਜੱਥੇਬੰਦੀ ਨੇ ਖਾਲਸਾ ਵਹੀਰ ਚਲਾ ਕੇ ਅਮਰਤ ਸ਼ਿਕਾਇਆ ਪਰਿਵਾਰਾਂ ਦੇ ਮੁੰਡਿਆਂ ਨੂੰ ਨੌਜਵਾਨਾਂ ਨੂੰ ਨਸ਼ਾ ਜੋ ਕੱਢਿਆ ਤੇ ਬੇਨਤੀ ਆ ਉਹ ਅੱਜ ਉਹਨਾਂ ਨੂੰ ਹੁਣ ਅਮਰਤਪਾਲ ਸਿੰਘ ਸੰਧੂ ਦੇ ਪਰਿਵਾਰ ਨੂੰ ਲੋੜ ਆ ਤੇ ਆਪਾਂ ਸਾਰੇ ਵੱਧ ਚੜ ਕੇ ਪਰਿਵਾਰ ਦੀ ਮਦਦ ਕਰੀਏ ਸਮੂਹ ਸਿੱਖ ਸੰਗਤ ਨੂੰ ਜੋ ਦੇਸ਼ਾਂ ਵਿਦੇਸ਼ਾਂ ਚ ਜਾਂ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਵੱਸਦੀਆਂ ਉਹਨਾਂ ਨੂੰ ਬੇਨਤੀ ਕੀਤੀ ਜਾਂਦੀ ਆ ਵੀ ਸਭ ਨੂੰ ਪਤਾ ਆਪਣੇ ਪੰਜਾਬ ਦੇ ਨੌਜਵਾਨ ਭਾਈ ਅਮਰਤਪਾਲ ਸਿੰਘ ਜਿਹੜੇ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਮੁਖੀ ਸੀ ਤੇ ਕੁਝ ਉਹਨਾਂ ਦੇ ਨਾਲ ਦੇ ਸਿੰਘ ਜੋ ਪੰਜਾਬ ਤੋਂ 2250 ਕਿਲੋਮੀਟਰ ਦਿਬੜੂਗੜ੍ਹ ਜੇਲ੍ਹ ਆ ਜਿਹੜੀ ਅਸਾਮ ਦੇ ਵਿੱਚ ਉੱਥੇ ਨਜ਼ਰਬੰਦ ਨੇ 1 ਸਾਲ ਹੋ ਗਿਆ ਉਹਨਾਂ ਦੇ ਨਾਲ ਸਰਕਾਰ ਵੱਲੋਂ ਪ੍ਰਸ਼ਾਸਨ ਵੱਲੋਂ ਕਾਫੀ ਉੱਥੇ ਧੱਕਾ ਕੀਤਾ ਗਿਆ ਕੈਮਰੇ ਲਾਏ ਗਏ ਜਿਹਦੇ ਕਰਕੇ ਉਹਨਾਂ ਨੇ ਉੱਥੇ ਭੁੱਖ ਹੜਤਾਲ ਕੀਤੀ ਹੋਈ ਆ 16 ਫਰਵਰੀ ਤੋਂ ਲੈ ਕੇ ਹੁਣ ਤੱਕ 5 ਦਿਨ ਹੋ ਗਿਆ ਵੀ ਉਹਨਾਂ ਨੇ ਸਿੰਘਾਂ ਨੇ ਕੁਛ ਖਾਧਾ ਪੀਤਾ ਨਹੀਂ ਹੈਗਾ ਜਿਹਦੇ ਵਿੱਚੋਂ ਭਾਈ ਬਸੰਤ ਸਿੰਘ ਦੌਲਤਪੁਰਾ ਤੇ ਜੋ ਭਾਈ ਸਾਹਿਬ ਦੇ ਤਾਇਆ ਜੀ ਨੇ ਉਹਨਾਂ ਦੀ ਹਾਲਤ ਵੀ ਕਾਫੀ ਗੰਭੀਰ ਆ ਤੇ ਉੱਥੇ ਹਸਪੀਟਲ ਦੇ ਵਿੱਚ ਨੇ ਉਹਨਾਂ ਦੇ ਗਲੂਕੋਜ਼ ਲੱਗ ਰਹੀ ਆ ਆਪ ਸਭ ਸੰਗਤ ਨੂੰ ਬੇਨਤੀ ਇਹ ਹੀ ਕਰਨੀ ਹੈ ਇਸ ਵੀਡੀਓ ਰਾਹੀਂ ਵੀ ਉਹਨਾਂ ਦੇ ਪਰਿਵਾਰ ਤੇ ਸਮੂਹ ਜੋ ਦਾਸ ਸਿੰਘ ਜੇਲ੍ਹ ਦੇ ਵਿੱਚ ਬੰਦੇ ਨੇ ਉਹਨਾਂ ਦੇ ਸਾਰਿਆਂ ਦੇ ਪਰਿਵਾਰ ਵੱਲੋਂ ਅੱਜ ਦੀ ਜਿਹੜੀ ਤਰੀਕ ਆ ਅ ਅੰਮ੍ਰਿਤਸਰ ਸਾਹਿਬ ਵਿਖੇ 22 ਤਰੀਕ ਨੂੰ ਮੋਰਚਾ ਲਾਇਆ ਗਿਆ ਮਹਾਰਾਜਾ ਰਜੀਤ ਸਿੰਘ ਜੀ ਦਾ ਬੁੱਤ ਲੱਗਾ ਜਿੱਥੇ ਪਾਰਕਿੰਗ ਕੋਲੇ ਸਿੱਖ ਸੰਗਤ ਨੂੰ ਅਪੀਲ ਆ ਵੀ ਪਰਿਵਾਰਾਂ ਸਮੇਤ ਕਿਉਂਕਿ ਇੱਥੇ ਮਾਤਾ ਵੀ ਨੇ ਭੈਣਾਂ ਵੀ ਨੇ ਬੱਚੇ ਵੀ ਨੇ ਕਿਉਂਕਿ ਸਭ ਨੂੰ ਦਰਦ ਆ ਜਿਹੜੇ ਪਰਿਵਾਰਾਂ ਨੂੰ ਨਹੀਂ ਪਤਾ ਜਾਂ ਜਿਹੜੇ ਜਥੇਬੰਦੀਆਂ ਨੂੰ ਨਹੀਂ ਪਤਾ ਜਾਂ ਜਿਹੜੇ ਹਾਈਲਾਈਟ ਚਿਹਰੇ ਆ ਨਹੀਂ ਪਤਾ ਪ੍ਰਚਾਰਕਾ ਵੀਰ ਸਭ ਨੂੰ ਬੇਨਤੀ ਆ ਵੀ ਆਪਾਂ ਪਰਿਵਾਰਾਂ ਦਾ ਸਾਥ ਦਿਈਏ ਕੋਈ ਬਹੁਤੀ ਵੱਡੀ ਮੰਗ ਨਹੀਂ ਹੈਗੀ ਸਿਰਫ ਇੱਕੋ ਇੱਕ ਮੰਗਾ ਕੇਸ ਜਿਉਂ ਦੇ ਤਿਉਂ ਰੱਖ ਲੋ ਪਰ ਆਪਣੇ ਸਿੰਘਾਂ ਨੂੰ ਸਾਡੇ ਪੰਜਾਬ ਲੈ ਆਓ ਪੰਜਾਬ ਦੀਆਂ ਜ਼ਿਲ੍ਹੇ ਚ ਸ਼ਿਫਟ ਕਰ ਦਿਓ ਜਿਹਦੇ ਕਰਕੇ ਪ੍ਰਸ਼ਾਸਨ ਸੁਣ ਨਹੀਂ ਰਿਹਾ ਤੇ ਆਪਾਂ ਨੂੰ ਕੱਠ ਕਰਨ ਦੀ ਬਹੁਤ ਜ਼ਿਆਦਾ ਲੋੜ ਆ ਬੇਨਤੀ ਕਰਦੇ ਆ ਵੀ ਸਵੱਧ ਤੋਂ ਵੱਧ ਸਿੰਘ ਮੋਰਚੇ ਤੇ ਆਓ ਤੇ ਹਰੇਕ ਬੰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਹਰੇਕ ਸਿੱਖ ਤੱਕ ਪਹੁੰਚ ਸਕੇ ਤੇ ਆਪਾਂ ਪਰਿਵਾਰ ਦੀ ਮਦਦ ਕਰੀਏ ਤੇ ਆਪਣੇ ਜਿਹੜੇ ਭਰਾ ਬੰਦੀ ਸਿੰਘ ਨੇ ਦਿਬਰੂਗੜ੍ਹ ਜੇਲ੍ਹ ਤੇ ਚ ਉਹਨਾਂ ਨੂੰ ਆਪਾਂ ਪੰਜਾਬ ਦੀਆਂ ਜੇਲਾਂ ਦੇ ਵਿੱਚ ਸ਼ਿਫਟ ਕਰਾ ਲਗੇ ਤਾਂ ਜੋ ਉਹ ਉਹਨਾਂ ਦੀ ਜਾਨ ਬਚ ਸਕੇ ਨਹੀਂ ਤਾਂ ਉਹ ਉਹਨਾਂ ਸਿੰਘਾਂ ਦਾ ਇਹ ਕਹਿਣਾ ਵੀ ਸਾਡੀ ਜਾਨ ਤਾਂ ਅਸੀਂ ਦੇ ਸਕਦੇ ਹਾਂ ਪਰ ਅਨਜਾਨੀ ਛਕਾਂਗੇ ਉਹਨਾਂ ਦੇ ਨਾਲ ਨਾਲ ਉਹਨਾਂ ਦੇ ਪਰਿਵਾਰ ਵੀ ਨਹੀਂ ਕੋਸ਼ਿਸ਼ ਕਰ ਰਹੇ ਤੇ ਸਭ ਨੂੰ ਬੇਨਤੀ ਆ ਦੂਜੀ ਬੇਨਤੀ ਹੁਣ ਖਾਸ ਕਰਕੇ ਉਹਨਾਂ ਨੌਜਵਾਨ ਵੀਰਾਂ ਨੂੰ ਆ ਜਿਨ੍ਹਾਂ ਨੂੰ ਖਾਲਸਾ ਵਹੀਰ ਨੇ ਅਮਰਤ ਸ਼ਿਕਾਇਆ ਸੀ ਉਹਨਾਂ ਦੀ ਗਿਣਤੀ ਉਸ ਟਾਈਮ ਆਂਕੜੇ ਕੱਢੇ ਗਏ ਤਾਂ 14-15 ਹਜ਼ਾਰ ਉਹ ਸਿੰਘ ਸਜੇ ਸੀ ਉਹ ਪਰਿਵਾਰ ਸੀ ਉਹ ਬੱਚੇ ਬੀਬੀਆਂ ਭੈਣ ਭਰਾ ਸੀ ਜਿਨ੍ਹਾਂ ਨੂੰ ਅਮਰਤ ਖਾਲਸਾ ਵਹੀਰ ਨੇ ਸ਼ਿਕਾਇਆ ਸੀ ਜੇ ਬਹੁਤੇ ਨਹੀਂ ਆ ਸਕਦੇ ਘੱਟੋ ਘੱਟ ਤੁਸੀਂ ਤਾਂ ਮੁੱਲ ਮੋੜੋ ਵੀ ਜਿਨ੍ਹਾਂ ਨੂੰ ਭਾਈ ਅਮਰਤਪਾਲ ਸਿੰਘ ਸੰਧੂ ਵਾਰਿਸਪਾਜਾ ਦੇ ਜੱਥੇਬੰਦੀ ਨੇ ਖਾਲਸਾ ਵਹੀਰ ਚਲਾ ਕੇ ਅਮਰਤ ਸ਼ਿਕਾਇਆ ਪਰਿਵਾਰਾਂ ਦੇ ਮੁੰਡਿਆਂ ਨੂੰ ਨੌਜਵਾਨਾਂ ਨੂੰ ਨਸ਼ਾ ਜੋ ਕੱਢਿਆ ਤੇ ਬੇਨਤੀ ਹੈ ਉਹ ਅੱਜ ਉਹਨਾਂ ਨੂੰ ਹੁਣ ਅਮਰਤਪਾਲ ਸਿੰਘ ਸੰਧੂ ਦੇ ਪਰਿਵਾਰ ਨੂੰ ਲੋੜ ਆ ਤੇ ਆਪਾਂ ਸਾਰੇ ਵੱਧ ਚੜ ਕੇ ਪਰਿਵਾਰ ਦੀ ਮਦਦ ਕਰੀ